ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique and Vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ।
ਚਾਬੀ ਕਿੱਥੇ ਆ?
ਅੱਜ ਚੱਲੇ ਆ ਜੀ ਵਿਆਹ 'ਚ।
ਗੱਡੀ ਦੀ? ਆਹ ਰਸੋਈ 'ਚ ਦੇਖ ਮਾੜਾ ਜਿਹਾ।
ਹਰਸ ਜਿਹੜਾ ਹੋਰ ਕਿਤੇ ਵਿਆਹ 'ਚ ਜਾ ਰਿਹਾ, ਅਸੀਂ ਕਿਤੇ ਹੋਰ ਜਾ ਰਹੇ ਹਾਂ। ਮੈਂ ਤਾਂ ਹਜੇ ਨਹੁੰ ਕੱਟਦੀ ਹਾਂ ਕਿਉਂਕਿ ਨਾ ਤਾਂ ਟਾਈਮ ਹੀ ਮਿਲਦਾ ਪੈਰਾਂ ਦੇ ਨਹੁੰ ਕੱਟਣ ਦਾ। ਫਟਾਫਟ ਨਹਾ ਕੇ ਜਲਦੀ ਜਲਦੀ ਵਗ ਜਾਂਦੇ ਆ। ਹੁਣ ਸਮਾਰ ਕੇ ਨਾਲੇ ਪੈਰ ਧੋਤੇ ਆ, ਨਾਲੇ ਆਪਾਂ
ਉਹ ਉੱਥੇ ਪਈ ਆ ਹਰਸ, ਉਹ ਮੋਰੀ 'ਚ ਆ, ਗੱਡੀ ਕੋਲੇ।
ਕੱਟ ਰਹੇ ਆ। ਤੇ ਹਰਸ ਨੇ ਜਾਣਾ ਹੈ। ਅੱਜ ਦੋ ਵਿਆਹ ਸੀਗੇ ਅੱਜ ਦੀ ਡੇਟ।
ਆਹ ਮੋਰੀ 'ਚ ਦੇਖ।
ਇੱਕ ਉੱਦਾਂ ਵਿਆਹ ਹੈ ਪਿੰਡ ਦੇ ਵਿੱਚ ਹਨਾ, ਉਹਨਾਂ ਦੇ ਵੀ ਕੜਾਹੀ ਚੜ੍ਹੀ ਹੋਈ ਹੈ, ਉਧਰ ਜਮੀ ਨਹੀਂ ਜਾਇਆ ਗਿਆ ਹੈਗਾ। ਅੱਜ ਇੱਕ ਅਸੀਂ ਰਿਸ਼ਤੇਦਾਰੀ 'ਚ ਵਿਆਹ ਹੈ, ਮਾਸੀ ਜੀ ਦੇ ਦੋਹਤੇ ਦਾ ਵਿਆਹ ਹੈ, ਸਾਡੀ ਦੇ ਦਾ ਹਨਾ, ਉਧਰ ਜਾ ਰਹੇ ਆ ਹੁਣ।
ਅੱਜ ਵੰਡ ਕੇ ਜਾਵਾਂਗੇ, ਅੱਧੇ ਉੱਧਰ ਅੱਧੇ ਇੱਧਰ।
ਵੰਡ ਕੇ। ਮੈਂ ਕੈਂਸਲ ਸੀਗਾ ਮੇਰਾ ਸਾਰੇ ਕਿਤੇ ਜਾਣਾ। ਕਦੇ ਮੈਂ ਕਹਿ ਦਿੰਦੀ ਆ, ਕਦੇ ਹਰਸ ਕਹਿ ਦਿੰਦਾ ਸੀ ਮੰਮੀ ਮੇਰੇ ਨਾਲ ਚੱਲ, ਇਹਦੇ ਦੋਸਤ ਦੀ ਭੈਣ ਦਾ ਵਿਆਹ, ਉਹਨਾਂ ਵੱਲੋਂ ਵੀ ਸਾਰੇ ਪਰਿਵਾਰ ਨੂੰ ਹਨਾ ਬੁਲਾਇਆ ਸੀਗਾ, ਉਧਰ ਵੀ ਨਹੀਂ ਗਏ ਹੈਗੇ। ਜਾਗੋ ਤੇ ਵੀ ਹਰਸ ਇਕੱਲਾ ਹੀ ਗਿਆ ਸੀਗਾ, ਨਾਲ ਹੀ ਜਾਗੋ ਆ ਗਈਆਂ ਇਕੱਠੀਆਂ, ਨਾਲ ਹੀ ਵਿਆਹ ਆ ਗਿਆ ਉਧਰ। ਇੱਕ ਦਿਨ ਦਾ ਉਹਨਾਂ ਦਾ ਵੀ ਗੈਪ ਆ ਗਿਆ, ਇਹਨਾਂ ਦਾ ਵੀ ਗੈਪ ਆ ਗਿਆ। ਹਰਸ ਜਾ ਰਿਹਾ ਉਧਰ ਆਪਦੇ ਦੋਸਤਾਂ ਨਾਲ ਤੇ ਮੈਂ ਹੁਣ ਤਿਆਰ ਹੋਣਾ ਹੈਗਾ। ਪਹਿਲਾਂ ਇੱਕ ਕਮੀਜ਼ ਬਣਾ ਕੇ ਹਟੀ ਆ, ਕਮੀਜ਼ ਸੂਟ ਦੇਣੇ ਨੇ ਕਿਸੇ ਦੇ। ਸਾਡੇ ਤਾਂ ਬਸ ਵਿਆਹ ਵੂਹ ਵੀ ਆਈਂ ਲੰਘ ਜਾਂਦੇ ਨੇ। ਜਦੋਂ ਨੂੰ ਜਾਵਾਂਗੇ ਅੱਧੇ ਦੁਪਹਿਰੇ ਜਾਵਾਂਗੇ, 2 ਘੰਟਿਆਂ 'ਚ ਸ਼ਗਨ ਕਰਕੇ ਮੁੜ ਆਵਾਂਗੇ।
ਜਿੰਨੇ ਕੁ
ਜਾਣਾ ਵੀ ਬਰਨਾਲੇ ਹੈ, ਘੰਟੇ ਦਾ ਤਾਂ ਰਸਤਾ ਹੀ।
ਜਿੰਨਾ ਕੁ ਸ਼ਗਨ ਪਾਉਣਾ, ਚਲੋ ਉਨੇ ਕੁ ਕਮਾਈ ਤਾਂ ਕਰੀ।
ਹਾਂ, ਐ ਤਾਂ ਸਵੇਰੇ ਹੇਅਰ ਸਟਾਈਲ ਕਰੇ, ਕੋਈ ਆ ਗਿਆ ਸੀਗਾ ਹਨਾ, ਇੱਥੋਂ ਕਿਸੇ ਨੇ ਵਿਆਹ ਤੇ ਜਾਣਾ ਸੀਗਾ, ਉਹਨਾਂ ਦੇ ਪਾਰਟੀ ਮੇਕਅਪ ਸੀਗੇ, ਹੇਅਰ ਸਟਾਈਲ ਸੀਗੇ।
ਅੱਜ ਉੱਥੇ ਛੁੱਟੀ ਹੈ ਸਾਰੀਆਂ ਕੁੜੀਆਂ ਨੂੰ?
ਅੱਜ ਹਾਂ ਜੀ, ਛੁੱਟੀ ਕਰਤੀ ਸੀ। ਦੋ ਕੁੜੀਆਂ ਤਾਂ ਵਿਆਹ 'ਚ ਹੀ ਗਈਆਂ ਹੋਈਆਂ ਨੇ, ਦੋ ਸਟੂਡੈਂਟ ਮੇਰੇ ਵਿਆਹ ਗਏ ਹੋਏ ਨੇ, ਇੱਕ ਨੇ ਕਾਲਜ ਜਾਣਾ ਸੀਗਾ ਆਪਦੀ ਫੀਸ ਭਰਨ। ਚਲੋ ਬਾਕੀ ਕੋਲੇ ਕੰਮ ਹੈਗਾ ਸੀ, ਕਹਿੰਦੇ ਘਰ 'ਚ ਕਰ ਲਾਂਗੇ। ਅੱਜ ਹੀ ਛੁੱਟੀ ਕਰੀਏ। ਵੈਸੇ ਤਾਂ ਆਪਾਂ ਛੁੱਟੀ ਕਰਦੇ ਨਹੀਂ ਹੈਗੇ, ਬਹੁਤ ਘੱਟ ਕਰਦੇ ਹਾਂ, ਕਿਉਂਕਿ ਆਪਣਾ ਕੰਮਕਾਰ ਹੀ ਇਹੋ ਜਿਹਾ ਹਨਾ। ਹੁਣ ਅੱਜ ਜਿਹੜਾ ਊਂ ਐਤਵਾਰ ਦੇ ਪ੍ਰੋਗਰਾਮ ਆ ਜਾਂਦੇ ਆ, ਅੱਜ ਸ਼ੁੱਕਰਵਾਰ ਦਾ ਆ ਗਿਆ ਵਿਆਹ, ਫਿਰ ਸਾਨੂੰ ਹੁਣ ਛੁੱਟੀ ਕਰਨੀ ਪੈ ਗਈ। ਐਤਵਾਰ ਨੂੰ ਫੇਰ ਪ੍ਰੋਗਰਾਮ ਹੈ ਆਪਣੇ ਮਹਿੰਦੀ ਦਾ ਹੈਗਾ ਹਨਾ, ਮਹਿੰਦੀ ਇੱਧਰ ਦੀਦੀ ਕੇ ਵੱਲ।
ਹਰਸ, ਬੀਹੀ ਬਣ ਜਾ, ਗੱਡੀ ਦੇਖ ਕੇ ਕੱਢ ਲਈ। ਆ ਬੀਹੀ ਦੇਖ ਲੈ ਪਹਿਲਾਂ, ਕਿੱਧਰ ਹੀ ਕੱਢੇਗਾ।
ਇੱਕ ਤਾਂ ਗਲੀ ਬਣ ਰਹੀ ਹੈ, ਸਾਰਾ ਖੱਡਿਆ ਖੱਡਿਆ ਪਿਆ। ਅਸੀਂ ਜਾਵਾਂਗੇ ਸਾਡੀ ਮਰੂਤੀ 'ਚ ਅੱਜ, ਉਹੀ ਮਰੂਤੀ।
ਅੱਜ ਪੁਰਾਣੀ ਮਰੂਤੀ ਕੰਮ ਆ ਗਈ।
ਬਾਪੂ ਵਾਲੀ ਮਰੂਤੀ ਕੰਮ ਆਈ ਅੱਜ।
ਬਾਪੂ ਵਾਲੀ।
ਗੱਡੀਆਂ।
ਪੁਰਾਣੀ ਮਰੂਤੀ। ਹੁਣ ਹਰਸ ਗੱਡੀ ਲੈ ਕੇ ਜਾਂਦਾ ਸੀਗਾ, ਫਿਰ ਹੁਣ ਅਸੀਂ ਮਰੂਤੀ 'ਚ ਹੀ ਜਾਵਾਂਗੇ, ਪੁਰਾਣੀ 'ਚ ਚੱਲ ਉੱਥੇ ਗੱਡੀ ਤਾਂ ਕਿਹਨੇ ਦੇਖਣੀ ਹੈ। ਬਾਕੀ ਸਾਨੂੰ ਐ ਵੀ ਨਹੀਂ ਹੈਗਾ ਕੋਈ, ਹਨਾ, ਵੀ ਐ ਨਹੀਂ ਸਾਨੂੰ ਹੈਗਾ ਵੀ ਅਗਲਾ ਕਹੂ ਮਰੂਤੀ 'ਚ ਆਏ ਨੇ। ਸਾਡਾ ਅਸੀਂ ਐਵੇਂ ਵਗ ਜਾਂਦੇ ਹਾਂ। ਰਾਤ ਵੀ ਅਸੀਂ ਆਪਾਂ ਪ੍ਰੋਗਰਾਮ ਵਾਲਿਆਂ ਦੇ ਸਾਡੇ ਗਲੀ ਪੱਟੀ ਪਈ ਤੇ ਅਸੀਂ ਤਾਂ ਸਕੂਟਰੀ ਤੇ ਹੀ ਵਗ ਗਏ। ਉਧਰ ਲੋਹੜੀ ਜਿਹੜਾ ਜਨਮ ਦਿਨ ਮਨਾਇਆ ਹਨਾ, ਮੁੰਡੇ ਦਾ ਜਨਮ ਦਿਨ, ਬਾਹਰੋਂ ਆਏ ਹੋਏ ਸੀਗੇ, ਲੋਹੜੀ ਮਨਾਈ ਹੈ। ਪਹਿਲਾਂ ਸਵੇਰੇ ਭੋਗ ਸੀਗੇ, ਸਵੇਰੇ ਵੀ ਮੈਂ ਬੁਟੀਕ ਤੇ ਥੋੜ੍ਹਾ ਜਿਹਾ ਲੇਟ ਹੀ ਗਈ, ਪਹਿਲਾਂ ਭੋਗ ਤੇ ਚਲੇ ਗਏ ਕਿਉਂਕਿ ਕੰਮ ਦੇਣਾ ਸੀਗਾ। ਵੈਸੇ ਬੱਚੇ ਕੰਮ ਕਰ ਲੈਂਦੇ ਆ ਬੁਟੀਕ ਤੇ ਆ ਕੇ, ਕੁੜੀਆਂ ਖੋਲ੍ਹ ਲੈਂਦੀਆਂ ਨੇ ਬੁਟੀਕ, ਉਹਨਾਂ ਨੇ ਸਾਂਭ ਲਿਆ ਸੀਗਾ। ਫਿਰ ਮੈਂ ਜਿਹੜਾ ਕੰਮ ਦੇਣਾ ਸੀਗਾ ਕਿਸੇ ਦਾ, ਜਾ ਕੇ ਸੂਟ ਦੇਣੇ ਸੀਗੇ, ਉਹ ਮੈਨੂੰ ਹੀ ਦੇਣੇ ਪਏ। ਰਾਤ ਵੀ ਆ ਕੇ ਫਿਰ ਫੇਸ਼ੀਅਲ ਕਰੇ ਦੋ ਜਾਣਿਆਂ ਦੇ, ਕਿਉਂਕਿ ਪ੍ਰੋਗਰਾਮ ਚੱਲਦੇ ਆ ਜੀ, ਉਹਦੇ ਕਰਕੇ ਔਖਾ ਹੋ ਜਾਂਦਾ। ਚਲੋ ਫਿਰ ਆਪਾਂ ਤਿਆਰ ਹੋ ਕੇ ਮਿਲਦੇ ਹਾਂ। ਲਓ ਜੀ, ਆਪਾਂ ਹੋ ਗਏ ਤਿਆਰ, ਚੱਲਦੇ ਹਾਂ ਹੁਣ। ਸਾਰੇ ਜਾਣੇ ਤਿਆਰ ਨੇ, ਆ ਜਾਓ।
ਆ ਗਿਆ ਜੀ। ਦੇਖੋ।
ਸੰਧੂ ਸਾਹਿਬ ਦਾ ਕੋਟ ਨਹੀਂ ਆਇਆ ਹੈਗਾ ਟਾਈਮ ਤੇ।
ਉਹਦੇ ਨਾਲ ਕੋਟ ਨਹੀਂ ਥਿਆ ਮੇਰਾ। ਜਾਕਟ ਨਾਲ ਚਲਾਣਾ ਕੰਮ।
ਹੁਣ ਕਾਹਲੀ ਹੈਗੀ, ਕੁੜਤੇ ਪਜਾਮੇ ਵਾਲੀ ਜਾਕਟ ਹੀ ਪਾ ਲਈ। ਚਲੋ ਫਿਰ ਐਂ ਆਊਟ ਜਿਹਾ ਵੀ ਲੱਗਦਾ। ਇੱਕ ਤਾਂ ਹਰਸ ਇਕੱਠੇ ਕਰਕੇ ਪਤਾ ਨਹੀਂ ਕਿੱਥੇ ਕੱਪੜੇ ਰੱਖ ਦਿੰਦਾ ਹੈ ਨਾ। ਕਈ ਵਾਰੀ ਇਹ ਇੱਕ ਦੂਜੇ ਨਾਲ ਅਦਲਾ ਬਦਲੀ ਵੀ ਕਰ ਲੈਂਦੇ ਨੇ। ਨਹੀਂ, ਇਹ ਬੰਦੇ ਤੋਂ ਗੋਲੀ ਲੈਣੀ ਆ ਮੈਂ ਤਾਂ, ਇੰਨੀ ਜ਼ਿਆਦਾ ਔਖੀ ਸੀਗੀ, ਸਲਾਹ ਨਹੀਂ ਤੀ। ਹੁਣ ਟਾਈਮ ਜਿਹੜਾ ਹੈਗਾ 12 ਵੱਜਣ ਵਾਲੇ ਨੇ, ਅਸੀਂ ਹੁਣ ਤੁਰਨ ਲੱਗੇ ਆ। ਸਾਰੇ ਵਿਆਹਾਂ 'ਚ ਤੁਰ ਗਏ, ਹਰਸ ਵੀ ਵਗ ਗਿਆ ਤੇ ਅਸੀਂ, ਮੈਂ, ਵੀਰ ਜੀ ਔਰ ਦੀਦੀ ਚਾਰੇ ਜਾਣੇ ਜਾਵਾਂਗੇ। ਸੌਲ ਆਪਣੇ ਨਾਲ ਚੱਕ ਲਿਆ ਭਾਈ, ਗੱਡੀ 'ਚ ਧਰ ਦਿੰਦੇ ਆ, ਸ਼ਾਮ ਨੂੰ ਠੰਡ ਜਿਹੀ ਹੋ ਜਾਂਦੀ ਹੈ। ਆਹ ਖੜ੍ਹੀ ਹੈ ਸਾਡੀ ਗੱਡੀ, ਅਸੀਂ ਇਹ 'ਚ ਜਾਵਾਂਗੇ ਮਰੂਤੀ 'ਚ। ਖੜ੍ਹ ਜਾ, ਮੈਂ ਦੇਖ ਆਵਾਂ ਵੀ ਲੋਕ ਲਾਤੇ ਸਾਰੇ, ਇੱਕ ਵਾਰੀ ਚੈੱਕ ਕਰਿਆ ਮੈਂ। ਆਪਣਾ ਦੀ ਬੁਟੀਕ ਦਾ ਲੋਕ ਲਾ ਗਈ ਮੈਂ। ਮੈਂ ਤਾਂ ਭੁੱਲ ਜਾਂਦੀ ਹਾਂ ਲਾਉਂਦੀ ਲਾਉਂਦੀ ਲੋਕ। ਹੁਣ ਆਪਾਂ, ਹਾਂ ਬਸ ਲਾਇਆ ਪਿਆ, ਆ ਜਾਓ ਹੁਣ।
ਰੁਮਾਲ ਲੈ ਲਈ। ਮਰ ਗਿਆ। ਦਿਖਾਉਣ ਕੀ ਬਾਅਦ ਵੀਡੀਓ ਬਣਾਉਣੀ।
ਚੱਲ ਬਸ।
ਬਣਾਵਾ।
ਨਹੀਂ ਨਹੀਂ, ਰਹਿਣ ਦੋ। ਬਾੜੀ ਵੀ ਅਸੀਂ ਸਾਰੀ ਦੁਬਾਰਾ ਸਾਫ਼ ਕਰਤੀ। ਗਾਜਰਾਂ ਪੱਟਤੀਆਂ, ਮਿਰਚਾਂ ਲਾਤੀਆਂ, ਸ਼ਿਮਲਾ ਮਿਰਚ ਲਾਤੀ, ਦੂਜੀਆਂ ਹਰੀਆਂ ਮਿਰਚਾਂ ਲਾਤੀਆਂ, ਟਮਾਟਰ ਲਾਤੇ। ਆਹ ਦੇਖੋ, ਦਿਖਾਉਣੀ ਹੈ ਮੈਂ ਇੱਧਰ ਵੀ ਆਪਾਂ ਨੇ ਮਿਰਚਾਂ ਲਾਈਆਂ ਨੇ। ਹਰਸ ਕਹਿੰਦਾ ਇਹਦੇ ਵਿੱਚ, ਕਹਿੰਦਾ ਫੁੱਲ ਬੂਟੇ ਬਣਾਉਣ ਵਾਲੇ, ਲਾਉਣ ਵਾਲੀ ਖੇਲ ਹੈ, ਕਹਿੰਦਾ ਇਹਦੇ ਵਿੱਚ ਫੁੱਲ ਬੂਟੇ ਲਾਓ। ਅਸੀਂ ਆਖਿਆ ਕੁਛ ਨਹੀਂ ਹੁੰਦਾ, ਮਿਰਚਾਂ ਲਾਤੀਆਂ। ਦੇਖੋ ਗੇਂਦੇ ਦਾ ਬੂਟਾ ਲਾਇਆ ਤੇ ਇੰਨੇ ਸੋਹਣੇ ਫੁੱਲ ਲੱਗੇ ਹੋਏ ਆ।
ਪੂਰਾ ਭਾਰ ਹੋਇਆ ਪਿਆ ਇਹਦੇ ਤੇ, ਝੁਕਿਆ ਪਿਆ ਐਨ। ਤੇ ਆਹ ਮਿਰਚਾਂ ਲਾਈਆਂ ਨੇ ਆਪਾਂ ਨੇ। ਜਾਣਾ ਹੋਰ ਵਿਆਹ 'ਚ ਸੀਗਾ, ਰਲਿਆ ਹੋਰ ਤੀ। ਮੈਂ ਇੱਧਰ ਕਿਉਂ ਜਾਂਦੀ ਤੀ, ਇੱਧਰ ਜਿਹੜਾ ਹੈਗਾ ਅਰਜਨ ਢਿੱਲੋਂ ਨੇ ਆਉਣਾ, ਫਿਰ ਉੱਧਰ ਮੈਂ ਗਈ ਨਹੀਂ ਹੈਗੀ। ਜਿੱਧਰ ਮੇਰੀ ਇਹ ਸਲਾਹ ਤੀ, ਇੱਕ ਹੋਰ ਵਿਆਹ ਤੀ, ਦੋ ਵਿਆਹ ਤੇ ਉੱਧਰ ਮੈਂ ਤਾਂ ਕਰਕੇ ਜਾ ਰਹੀ ਤੀ। ਮੈਂ ਕਿਹਾ ਚਲ ਅਰਜਨ ਢਿੱਲੋਂ ਨੇ ਆਉਣਾ ਤੀ, ਹਨਾ। ਚਲੋ ਜਿੱਥੇ ਕਹਿੰਦੇ ਹੁੰਦੇ ਨੇ ਅੰਨ ਜਲ ਲਿਖਿਆ, ਉੱਥੇ ਹੀ ਜਾਣਾ। ਹੁਣ ਆਪਾਂ ਇੱਧਰ ਜਾ ਰਹੇ ਹਾਂ, ਸਾਰੇ ਜਾਣੇ ਤਿਆਰ ਨੇ।
ਮੰਮੀ ਤਾਂ ਸਾਡੀ ਅੱਜ ਘਰ ਸਾਂਭੂਗੀ, ਅਸੀਂ ਆਪਣੇ ਵਿਆਹ ਜਾਂਦੇ ਹਾਂ।
ਮੰਮੀ ਕਹਿੰਦੀ, ਐਂ ਕਹਿੰਦੇ ਵੀ ਮੰਮੀ ਅੱਜ ਸਾਡੀ ਘਰ ਸਾਂਭੂ। ਹੁਣ ਤੁਸੀਂ ਜਾ ਤਾਂ ਆਏ, ਜਾਗੋ ਤੇ ਜਾਏ, ਭੋਗ ਤੇ ਜਾਏ। ਜੇ ਜਾਣਾ ਤੂੰ ਵੀ ਵਗ ਚੱਲ ਹੁਣ ਤਾਂ। ਹੈਂ?
ਉਧਰ ਵੀ ਡਿਊਟੀ ਹੈ, ਹੁਣ ਤੇਰੇ ਬਾਪੂ ਉਧਰ ਬੈਠੇ।
ਹਲੋ, ਸਾਰੇ ਜਾਣੇ ਤਿਆਰ ਹੋ ਗਏ। ਘਰੋਂ ਚਾਹਾਂ ਚੂਹਾਂ ਪੀ ਕੇ ਫਿਰ ਤੁਰਦੇ ਹਾਂ ਅਸੀਂ। ਗਲੀ।
ਗਲੀਆਂ ਸਾਰੀਆਂ ਬਣ ਜਾਣਗੀਆਂ ਹੁਣ ਆਪਣੇ ਆਲੇ ਦੁਆਲੇ।
ਕਿੱਟਾਂ ਜਿਹੜੀ ਉਰੇ ਹੈਗੀ, ਆਹ ਗਲੀ ਸਾਫ਼ ਤਾਂ ਹੈਗੀ ਆ।
ਮੂਹਰੇ ਰੋਡ ਕੁੱਟਣਾ ਫਿਰਦਾ।
ਅੱਛਾ।
ਹਾਂ।
ਅੱਛਾ, ਉਧਰ
ਨਾ ਬਸ ਆਹ ਰਹਿ ਗਿਆ 10-20 ਮਿੰਟ ਟਰੈਕਟਰ, ਰਾਹ ਗਾਹਾਂ ਤਾਂ ਸਾਫ਼ ਆ।
ਲੇਟ ਹੋ ਗਏ ਬਹੁਤ ਜ਼ਿਆਦਾ। ਕਿੰਨੇ ਵੱਜ ਗਏ? ਫਿਰ 12 ਵੱਜ ਗਏ, 1 ਵਜੇ ਤੱਕ ਪਹੁੰਚ।
ਬਸ ਆਹ ਥੋੜ੍ਹੀਆਂ ਇੱਟਾਂ ਨੇ ਹੁਣ ਚੱਕ ਦਿੰਦੇ ਨੇ ਤਾਂ। ਬੰਦੇ ਦੇਖ ਲੈ ਕਿੰਨੇ ਲੱਗੇ ਹੋਏ ਨੇ ਝਾਕ।
ਇੱਧਰੋਂ ਚੱਕਦੇ ਨੇ?
ਹਾਂ।
ਆਹ ਗਲੀ?
ਇਹ ਨਹੀਂ ਸਾਫ਼ ਹੈਗੀ, ਇਹ ਤਾਂ ਮੂਹਰੇ ਡਿੱਕਾ।
ਕਿੰਨੇ ਕੁ ਦਿਨਾਂ 'ਚ ਬਣਾ ਦੋਗੇ ਗਲੀ? ਕਿੰਨੇ ਦਿਨਾਂ 'ਚ? ਛੇਤੀ ਬਣਾਓ। ਹੁਣ ਹੀ ਸਾਡੇ ਵਿਆਹਾਂ ਦਾ ਜ਼ੋਰ ਹੈ, ਹੁਣ ਤੁਸੀਂ ਗਲੀਆਂ ਦਾ ਪੰਗਾ ਲੈ ਲਿਆ।
ਕੋਈ ਗੱਲ ਨਹੀਂ, ਤੁਹਾਨੂੰ ਰੋਡ ਬਣਾ ਕੇ ਦੇ ਦੇਣਗੇ।
ਨਹੀਂ, ਹੁਣ ਗੱਡੀ
ਅੱਜ ਪੁਰਾਣੀ ਮਰੂਤੀ ਕੰਮ ਆ ਗਈ ਉਹੀ ਬਾਪੂ ਵਾਲੀ।
ਪਹਿਲਾਂ ਹਰਸ ਲੈ ਕੇ ਗਏ।
ਅੱਜ ਪੁਰਾਣੀ ਮਰੂਤੀ ਬਾਪੂ ਵਾਲੀ ਕੰਮ ਆ ਗਈ, ਮੁੰਡਾ ਤਾਂ ਦੂਜੀ ਲੈ ਗਿਆ ਨਵੀਂ। ਉਹਦਾ ਲੈ ਗਿਆ।
ਹੁਣ ਆਪਾਂ ਚੱਲ ਪਏ ਸੀਗੇ ਜੀ ਘਰੋਂ। ਕਾਫੀ ਟਾਈਮ ਲੱਗ ਗਿਆ ਸੀਗਾ ਸਾਨੂੰ ਤੁਰਦਿਆਂ ਨੂੰ, ਕਿਉਂਕਿ ਗਲੀਆਂ ਸਾਰੀਆਂ ਜਿਹੜੀਆਂ ਹੈਗੀਆਂ ਪੱਟੀਆਂ ਪਈਆਂ ਸੀਗੀਆਂ। 12:30, 12:45 ਸਾਨੂੰ ਇੱਥੇ ਹੀ ਹੋ ਗਏ ਸੀਗੇ। ਘੰਟੇ ਦਾ ਆਪਣਾ ਰਸਤਾ ਵੀ ਹੈਗਾ ਆ। ਰਿਸ਼ਤੇਦਾਰਾਂ ਦੇ ਫੋਨ ਆਈ ਜਾਂਦੇ ਆ, ਸਾਰੇ ਪਹੁੰਚ ਗਏ ਪੈਲਸ 'ਚ। ਮੇਰੇ ਨਣਦਾਂ ਵੀ ਉੱਥੇ ਪਹੁੰਚ ਗਈਆਂ ਨੇ। ਅਸੀਂ ਅੱਜ ਚਲੋ ਲੇਟ ਹੋ ਗਏ। ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼।